ਪੰਜਾਬ ਵਿਧਾਨ ਸਭਾ ਦਾ 3 ਰੋਜ਼ਾ ਸੈਸ਼ਨ 2 ਸਤੰਬਰ ਤੋਂ ਸ਼ੁਰੂ ਹੋ ਰਿਹਾ ਹੈ। Chandigarh ਦੀਆਂ ਸੜਕਾਂ ਤੇ ਗਰਜਣਗੇ ਕਿਸਾਨ। ਕਿਉਂ? ਕਿਸਾਨੀ 'ਚ ਵੱਡੀ ਪੱਧਰ ਤੇ ਬੇਚੈਨੀ। ਕਿਸਾਨੀ ਮੁੱਦਿਆਂ ਤੇ ਨਾ ਤਾਂ ਕੇਂਦਰ ਬਾਂਹ ਫੜਨ ਨੂੰ ਤਿਆਰ ਹੈ ਤੇ ਨਾ ਹੀ ਪੰਜਾਬ ਸਰਕਾਰ ਨੇ ਕੋਈ ਅਜਿਹਾ ਹੀਲਾ ਕੀਤਾ ਹੈ ਜਿਹਦੇ ਨਾਲ ਕਿਸਾਨ ਆਪਣੇ ਘਰਾਂ ਨੂੰ ਵਾਪਸ ਪਰਤ ਸਕਣ। ਪੰਜਾਬ ਦੀ ਵੱਡੀ ਤੇ ਮਜ਼ਬੂਤ ਜਿਹੜੀ ਕਿਸਾਨ ਜਥੇਬੰਦੀ, ਜਿਸ ਦੀ ਅਗਵਾਈ ਜੋਗਿੰਦਰ ਸਿੰਘ ਉਗਰਾਹਾਂ ਕਰ ਰਹੇ ਹੈ, ਉਹਨਾਂ ਨੇ ਪਹਿਲਾਂ ਐਲਾਨ ਕਰ ਦਿੱਤਾ ਹੈ ਕਿ 1 ਸਤੰਬਰ ਤੋਂ Chandigarh 'ਚ ਉਹਨਾਂ ਦੇ ਕਿਸਾਨ ਮਾਰਚ ਕਰਕੇ ਪਹੁੰਚ ਰਹੇ ਹੈ ਔਰ ਹੋ ਸਕੇ ਤਾਂ ਪੱਕੇ ਤੌਰ ਤੇ ਮੋਰਚਾ ਲਾਇਆ ਜਾਏਗਾ Chandigarh 'ਚ। ਇਹ ਜਥੇਬੰਦੀ ਵੱਲੋਂ ਪਹਿਲਾਂ ਪੰਜਾਬ 'ਚ ਵੱਖ-ਵੱਖ ਜ਼ਿਲ੍ਹਿਆਂ ਅੰਦਰ ਧਰਨੇ ਦੇਣ ਦਾ ਪ੍ਰੋਗਰਾਮ ਸੀ, ਪਰ ਹੁਣ ਉਹਨਾਂ ਦਾ ਕਹਿਣਾ ਹੈ ਕਿਉਂਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੈ 2 ਤੋਂ 4 ਤਰੀਕ ਤੱਕ 3 ਦਿਨ ਦੇ ਲਈ, ਤਾਂ ਸੈਸ਼ਨ ਦੇ ਚੱਲਦਿਆਂ ਜਿਹੜਾ ਹੈਗਾ ਉਹਨਾਂ ਵੱਲੋਂ ਰੋਸ ਪ੍ਰਗਟਾਵਾ Chandigarh ਧਰਨਾ ਦੇ ਕੇ ਮੋਰਚਾ ਲਾ ਕੇ ਕੀਤਾ ਜਾਏਗਾ ਤੇ 5 ਸਤੰਬਰ ਨੂੰ ਨਵੇਂ ਪ੍ਰੋਗਰਾਮ ਦਾ ਐਲਾਨ ਕਰਨਗੇ। ਐਨ ਇਸ ਮੌਕੇ ਤੇ ਜਦੋਂ ਆਪਾਂ ਗੱਲ ਕਰ ਰਹੇ ਹਾਂ, ਸੰਯੁਕਤ ਕਿਸਾਨ ਮੋਰਚਾ, ਜਿਹਨੂੰ ਇੱਕ ਰਾਜਸੀ ਜਥੇਬੰਦੀਆਂ ਦੇ ਤੌਰ ਤੇ ਵੀ ਕਿਹਾ ਜਾਂਦਾ ਹੈ, ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ਲੁਧਿਆਣਾ 'ਚ 32 ਕਿਸਾਨ ਜਥੇਬੰਦੀਆਂ ਰਲ ਕੇ ਮੀਟਿੰਗ ਕਰ ਰਹੀਆਂ। ਫੈਸਲਾ ਉਹਨਾਂ ਵੱਲੋਂ ਵੀ ਇਹੀ ਲਿਆ ਜਾ ਰਿਹਾ ਹੈ ਕਿ 2 ਸਤੰਬਰ ਨੂੰ Chandigarh 'ਚ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ ਤੇ ਇਸ ਮੌਕੇ ਤੇ ਕਿਸਾਨ ਜਿਹੜੇ ਕਿ Chandigarh ਦਾ ਬੂਹਾ ਖੜਕਾਉਣਗੇ ਕਿ ਸਾਡੀਆਂ ਮੰਗਾਂ ਦਾ ਕੀ ਬਣੇਗਾ। ਹੁਣ ਦੋ ਵੱਡੀਆਂ ਧਿਰਾਂ ਜਿਨ੍ਹਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਸੰਯੁਕਤ ਕਿਸਾਨ ਮੋਰਚਾ, ਉਹ ਤਾਂ Chandigarh 'ਚ ਪਹੁੰਚ ਹੀ ਰਹੇ ਹੈ ਤੇ ਤੀਜਾ ਵੱਡਾ ਇੱਕ ਗਰੁੱਪ ਹੈ ਸੰਯੁਕਤ ਕਿਸਾਨ ਮੋਰਚਾ, ਜਿਹਨੂੰ ਗੈਰ ਰਾਜਸੀ ਕਿਹਾ ਜਾਂਦਾ ਹੈ। ਗੈਰ ਰਾਜਸੀ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਬੈਠ ਕੇ ਆਪਣੀਆਂ ਮੰਗਾਂ ਦੇ ਲਈ ਅੰਦੋਲਨ ਕਰ ਰਿਹਾ, ਮੋਰਚਾ ਚਲਾ ਰਿਹਾ। ਮੁੱਦੇ ਸਾਰਿਆਂ ਦੇ ਇੱਕੋ ਹੀ ਹੈ, ਲੜਾਈ ਲੜਨ ਦਾ ਢੰਗ ਤਰੀਕਾ ਜ਼ਰੂਰ ਵੱਖਰਾ ਵੱਖਰਾ ਹੋ ਸਕਦਾ ਹੈ। ਕਿਸਾਨ ਕੀ ਆਖਦੇ ਹੈ, ਚਾਹੇ ਕੇਂਦਰ ਹੈ ਚਾਹੇ ਸੂਬਾ ਸਰਕਾਰਾਂ ਹੈਗੀਆਂ, MSP ਦੇ ਮੁੱਦੇ ਤੇ ਗਰੰਟੀ ਕਿਉਂ ਨਾ ਦਿੱਤੀ ਜਾਏ?
ਕਿੰਨਾ ਸਮਾਂ ਇਹਨਾਂ ਮੁੱਦਿਆਂ ਤੇ ਇੰਤਜ਼ਾਰ ਕੀਤਾ ਜਾਏਗਾ? ਕਿਸਾਨੀ ਕਰਜ਼ੇ ਤੇ ਲਕੀਰ ਫੇਰਨ ਦਾ ਮਾਮਲਾ ਹੈ, ਫਸਲੀ ਵਿਭਿੰਨਤਾ ਦਾ ਮਾਮਲਾ ਹੈ, ਇਸੇ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਹੋਰ ਜਿਹੜੇ ਕਿਸਾਨੀ ਨਾਲ ਜੁੜੇ ਮੁੱਦੇ ਹੈ, ਉਹਨਾਂ ਮਾਮਲਿਆਂ ਦੀ ਪੂਰਤੀ ਦਾ ਸਵਾਲ ਹੈ। ਜੇ ਕਿਸਾਨਾਂ ਦਾ ਫਸਲਾਂ ਦਾ ਖਰਾਬਾ ਹੁੰਦਾ ਹੈ, ਉਹਦੇ ਤੇ ਮੁਆਵਜ਼ਾ ਦੇਣ ਦਾ ਕੀ ਢੰਗ ਤਰੀਕਾ ਹੋ ਸਕਦਾ ਹੈ, ਇਹਦੇ ਬਾਰੇ ਕੋਈ ਸਥਿਤੀ ਸਪਸ਼ਟ ਨਹੀਂ। ਜਿਹੜੇ ਕਿਸਾਨਾਂ ਤੇ ਅੰਦੋਲਨਾਂ ਦੌਰਾਨ ਕੇਸ ਬਣੇ ਹੈ, ਬਹੁਤਿਆਂ ਦੇ ਕੇਸ ਅਜੇ ਉਸੇ ਤਰੀਕੇ ਨਾਲ ਚੱਲ ਰਹੇ ਆ, ਉਹ ਕੇਸ ਵੀ ਵਾਪਸ ਨਹੀਂ ਲਏ ਗਏ। ਇਹ ਸਾਰੇ ਮੁੱਦੇ ਤਾਂ ਹਨ ਨਹੀਂ। ਇਹ ਸਾਰੇ ਮਾਮਲਿਆਂ ਦੇ ਚੱਲਦਿਆਂ ਇੱਕ ਨਵਾਂ ਮੁੱਦਾ ਭਾਜਪਾ ਦੀ ਜਿਹੜੀ ਪਾਰਲੀਮੈਂਟ ਮੈਂਬਰ ਹੈ ਕੰਗਣਾ ਰਣੌਤ, ਉਹ ਆ ਗਿਆ। ਕੰਗਣਾ ਰਣੌਤ ਨੇ ਕਿਸਾਨ ਆਗੂਆਂ ਦੇ ਖਿਲਾਫ ਜੋ ਵੀ ਬੁਰੇ ਸ਼ਬਦ ਵਰਤੇ ਜਾ ਸਕਦੇ ਸੀ, ਉਹਨਾਂ ਬਾਰੇ ਵਰਤੇ ਗਏ। ਉਹਨਾਂ ਨੂੰ ਕਿਹਾ ਗਿਆ ਕਿ ਜੇ ਦਿੱਲੀ ਦੀਆਂ ਬਰੂਹਾਂ ਤੇ ਅੰਦੋਲਨ ਜਾਰੀ ਰਹਿੰਦਾ, ਜੇ ਕੇਂਦਰ ਸਰਕਾਰ ਮਜ਼ਬੂਤ ਨਾ ਹੁੰਦੀ, ਤਾਂ ਉਹ ਕਹਿੰਦੀ ਕਿ ਬੰਗਲਾਦੇਸ਼ ਬਣਾ ਦੇਣਾ ਸੀ ਕਿਸਾਨਾਂ ਨੇ। ਜਿਹੜੇ ਕਿਸਾਨ ਇਹ ਦੇਸ਼ ਦੀ ਭੁੱਖ ਮਿਟਾਉਣ ਦੇ ਲਈ ਲੜਾਈ ਲੜ ਰਹੇ ਹੈ, ਜਿਨ੍ਹਾਂ ਦੇ ਬੇਟੇ ਦੇਸ਼ ਦੀ ਸਰਹੱਦਾਂ ਦੀ ਰਾਖੀ ਦੀ ਖਾਤਰ ਲੜਾਈ ਲੜ ਰਹੇ ਹੈ, ਸ਼ਹਾਦਤਾਂ ਦੇ ਰਹੇ ਹੈ, ਉਹਨਾਂ ਕਿਸਾਨਾਂ ਬਾਰੇ, ਉਸ ਭਾਈਚਾਰੇ ਬਾਰੇ ਇਹੋ ਜਿਹੇ ਸ਼ਬਦਾਂ ਨਾਲ ਵੀ ਤਸੱਲੀ ਨਹੀਂ ਹੋਈ। ਰੇਪ ਵਰਗੇ ਸ਼ਬਦ, ਇਸੇ ਤਰੀਕੇ ਨਾਲ ਲਾਸ਼ਾਂ ਟੰਗਣ ਵਰਗੇ ਸ਼ਬਦ, ਇਹੋ ਜਿਹੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ। ਕਿਸਾਨਾਂ 'ਚ ਇਸ ਮੁੱਦੇ ਨੂੰ ਲੈ ਕੇ ਵੀ ਭਾਰੀ ਗੁੱਸਾ ਤੇ ਰੋਹ ਹੈ। ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੰਗਣਾ ਰਣੌਤ ਇਸ ਮੁੱਦੇ ਤੇ ਮਾਫੀ ਮੰਗੇ ਜਾਂ ਜਿਹੜੇ ਭਾਜਪਾ ਦੀ ਲੀਡਰਸ਼ਿਪ ਹੈ ਇਹਨਾਂ ਮਾਮਲਿਆਂ ਤੇ ਕਾਰਵਾਈ ਕਰੇ। ਇਹ ਸਾਰੇ ਕਾਸੇ ਦੇ ਚੱਲਦਿਆਂ ਕੰਗਣਾ ਰਣੌਤ ਨੇ ਇੱਕ ਜਿਹੜੀ ਫਿਲਮ ਐਮਰਜੈਂਸੀ ਬਣਾਈ ਹੈ, ਉਹਦਾ ਮੁੱਦਾ ਵੀ ਸਿੱਖ ਭਾਈਚਾਰੇ ਨਾਲ ਸਿੱਧੇ ਤੌਰ ਤੇ ਜਾ ਕੇ ਜੁੜਦਾ ਹੈ ਕਿ ਇਹੋ ਜਿਹੇ ਸਵਾਲ, ਇਹੋ ਜਿਹੇ ਪੋਸਟਰ ਉਸ ਫਿਲਮ ਦੇ ਵਿੱਚ ਉਠਾਏ ਗਏ ਹੈ ਜਿਹੜੇ ਕਦੇ ਵੀ ਜਿਹੜਾ ਹੈਗਾ ਹਜ਼ਮ ਨਹੀਂ ਹੋ ਸਕਦੇ। ਇਸ ਮਾਮਲੇ ਨੂੰ ਲੈ ਕੇ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਅੱਜ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ। ਸੋ ਸਾਰੇ ਸਵਾਲਾਂ ਦਾ ਇੱਕ ਵੱਡਾ ਸਵਾਲ ਇਹੋ ਹੀ ਉੱਠਦਾ ਹੈ ਕਿ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੇ ਮੌਕੇ ਤੇ ਕਿਸਾਨਾਂ ਦੇ ਵੱਖਰੋ ਵੱਖਰੇ ਇਕੱਠ ਗੂੰਜਣਗੇ Chandigarh ਦੇ ਵਿੱਚ। ਮੁੱਦਾ ਇੱਕੋ ਹੀ ਹੈ, ਕੇਂਦਰ ਹੋਵੇ ਜਾਂ ਪੰਜਾਬ ਸਰਕਾਰ, ਸਰਕਾਰਾਂ ਕਿਸਾਨਾਂ ਦੀ ਸੁਣਵਾਈ ਕਦੋਂ ਕਰਨਗੀਆਂ ਤੇ ਕੰਗਣਾ ਰਣੌਤ ਵਰਗੇ ਆਗੂ ਕਦੋਂ ਨਫ਼ਰਤੀ ਭਾਸ਼ਣ ਦੇਣੇ ਬੰਦ ਕਰਨਗੇ?